ਜਦੋਂ ਕੁੜੀ ਇੱਥੋਂ ਦੀ ਚੱਲ ਜਾਂਦੀ ਹੈ, ਉੱਥੇ ਜਾ ਕੇ ਕੁੜੀ ਬਦਲ ਜਾਂਦੀ ਪੂਰੀ। ਫਿਰ ਜੀ ਸਾਨੂੰ ਮਾੜਾ ਚੰਗਾ ਕਹਿਣਾ ਸ਼ੁਰੂ ਕਰ ਦਿੰਦੀ, ਕਿਉਂਕਿ ਕੁੜੀ ਨੂੰ ਅੱਗੇ ਕੁਝ ਬੈਸਟ ਆਪਸ਼ਨ ਲੱਭ ਜਾਂਦਾ ਹੈ। ਜਦੋਂ ਉਹਨੇ ਬਾਹਰ ਜਾਣਾ, ਬਲੌਕ ਕਰਕੇ ਚੱਲ ਜਾਣਾ, ਆਉਣਾ, ਆ ਕੇ ਖੋਲ੍ਹ ਲੈਣਾ ਮੈਨੂੰ ਬਲੌਕ, ਮੈਂ ਜੀ ਬਾਹਰ ਚਲ ਗਈ ਸੀ। ਫੋਨ ਕਰਨਾ, ਫੋਨ ਚੱਕਣਾ ਨਹੀਂ। ਜਦੋਂ ਘਰ ਤੋਂ ਬਾਹਰ ਨਿਕਲ ਜਾਣਾ, ਫੋਨ ਨਹੀਂ ਚੱਕਣਾ। ਤੁਸੀਂ ਫੋਨ ਕਿਉਂ ਨਹੀਂ ਕਿਸੇ ਦਾ ਚੱਕਦੇ ਪਏ ਹੋ? ਕਿਉਂ ਕਿਸੇ ਨੂੰ ਬਲੌਕ 'ਚ ਰੱਖਿਆ? ਮਤਲਬ ਤੁਸੀਂ ਗਲਤ ਹੋ। ਜਦੋਂ ਤੱਕ ਆਪਾਂ ਪੈਸੇ ਲਗਾਉਣੇ ਸੀ, ਉਦੋਂ ਤੱਕ ਜੀ ਆਪਾਂ ਬਹੁਤ ਚੰਗੇ ਸੀ। ਜਦੋਂ ਪੈਸੇ ਲੱਗ ਗਏ, ਉੱਥੇ ਪੁੱਜ ਗਏ, ਆਪਦਾ ਉੱਲੂ ਸਿੱਧਾ ਹੋ ਗਿਆ। ਇੰਨੇ ਪਰਿਵਾਰ ਦੇਖੇ ਜ਼ਿੰਦਗੀ 'ਚ, ਹੈ ਨਾ, ਜਿੰਨੀ ਵੀ ਮੇਰੀ ਏਜ ਹੋਈ ਆ, ਪਰ ਮੈਂ ਇੱਦਾਂ ਦਾ ਪਰਿਵਾਰ, ਇੰਨਾ ਦਾ ਗੰਦਾ ਪਰਿਵਾਰ ਮੈਂ ਕਦੀ ਨਹੀਂ ਦੇਖਿਆ। ਕੁੜੀ ਉੱਥੇ ਜਿਸ ਮੁੰਡੇ ਨਾਲ ਰਹਿੰਦੀ ਹੈ, ਅੰਮ੍ਰਿਤਸਰ ਦਾ ਮੁੰਡਾ, ਬਰਿੰਦਰ ਨਾਮ ਉਹਦਾ। ਉਹਨੂੰ ਲੱਗਦਾ ਕਿ ਮੈਨੂੰ ਪਤਾ ਨਹੀਂ ਹੈ, ਮੇਰੇ ਕੋਲ ਪ੍ਰੂਫ ਨਹੀਂ ਹੈ। ਮੇਰੇ ਕੋਲ ਸਾਰੇ ਪ੍ਰੂਫ ਹੈ। ਸਾਡੇ ਕੋਲ ਪ੍ਰੂਫ ਆ ਜਾਂਦੇ ਕਿੱਥੇ ਘੁੰਮਦੀ ਹੈ, ਕਿੱਥੇ ਨਹੀਂ ਘੁੰਮਦੀ। ਮੁੰਡੇ ਨਾਲ ਉਹਦੀਆਂ ਸੇਮ ਡੀਪੀਆਂ ਲੱਗਦੀਆਂ, ਸੇਮ ਸਟੇਟਸ ਲੱਗਦੇ ਆ, ਲਿਵਿੰਗ 'ਚ ਰਹਿੰਦੀ ਹੈ, ਸਭ ਕੁਝ ਸੰਬੰਧ ਬਣਾਏ ਹੈ। ਸਾਨੂੰ ਕਹਿੰਦੀ ਕਿ ਨਹੀਂ ਜੀ, ਮੇਰੇ ਕਰੈਕਟਰ 'ਤੇ ਨਾ ਜਾਓ। ਮੇਰੀ ਰਿਸ਼ਤੇਦਾਰਾਂ ਨੂੰ ਗਾਲਾਂ ਕੱਢਦੀ ਵੀ ਹੈ ਕਿ ਮੈਂ ਬਦਨਾਮ ਹੋ ਜਾ। ਆਪ ਤਾਂ ਉੱਥੇ ਚੰਗੀ ਤਰ੍ਹਾਂ ਰਹੀ ਜਾਂਦੀ, ਘੁੰਮਦੀ ਫਿਰਦੀ ਹੈ, ਕਲੱਬਾਂ 'ਚ ਉਹ ਜਾਂਦੀ ਹੈ, ਲਿਵਿੰਗ 'ਚ ਉਹ ਰਹਿੰਦੀ ਹੈ। ਇਹੀ ਇਹ 'ਚੋਂ ਰਿਜ਼ਲਟ ਕੱਢਿਆ, ਕਦੀ ਵੀ ਮਾੜੇ ਘਰ ਦੀ, ਗਰੀਬ ਘਰ ਦੀ ਕੁੜੀ ਨਾ ਵਿਆਹੇ ਬੰਦਾ। ਮਾਂ ਆਪਣੀ ਧੀ ਨੂੰ ਕੀ ਸਿਖਾਉਂਦੀ? ਇਹਨੂੰ ਬਲੌਕ ਕਰ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੋਂ, ਤੁਸੀਂ heaven India TV ਵੇਖ ਰਹੇ ਹੋ। ਲਗਾਤਾਰ ਤੁਹਾਨੂੰ ਅਸੀਂ ਇੱਕੋ ਕਹਾਣੀ ਵਿਖਾ ਰਹੇ ਆ, ਜਿਹੜਾ ਕਿ ਫਰਾਡ ਕੀਤਾ ਕੁੜੀਆਂ ਨੇ CANADA ਦੇ ਵਿੱਚ, ਜਿਹੜਾ ਲਗਾਤਾਰ ਵੱਡੇ ਪੱਧਰ ਉੱਤੇ ਜਿਹੜਾ ਫਰਾਡ ਚੱਲਿਆ, ਉਸ ਨੂੰ ਲੈ ਕੇ ਹੁਸ਼ਿਆਰਪੁਰ ਤੋਂ ਮੁੰਡਾ ਸਾਡੇ ਨਾਲ ਆ, ਗੱਲਬਾਤ ਕਰਦੇ ਆ ਵੀ ਕੀ ਜਿਹੜੀ ਸਾਰੀ ਕਹਾਣੀ ਵਾਪਰੀ ਆ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਲਵਿਸ਼ ਹੈ, ਮੈਂ ਹੁਸ਼ਿਆਰਪੁਰ ਤੋਂ ਹਾਂ ਜੀ, ਤੇ ਕੁੜੀ ਵਾਲੇ ਸੀਗੇ ਕਿ ਜੀ ਪਠਾਨਕੋਟ ਤੋਂ।
ਜੀ।
ਠੀਕ ਹੈ।
ਮੈਟਰ ਕੀ ਹੋਇਆ ਬਾਈ ਜੀ? ਕਦੋਂ ਜਾ ਕੇ ਕਿੰਨਾ ਟਾਈਮ ਆ ਜਿਹੜਾ ਤੁਹਾਡੇ ਨਾਲ ਇੱਥੇ india ਦੇ ਵਿੱਚ ਰਹੀ ਆ ਕੁੜੀ?
india 'ਚ ਜੀ ਮੇਰੇ ਨਾਲ ਸਿਰਫ ਮਹੀਨਾ ਰਹੀ ਵੱਧ ਤੋਂ ਵੱਧ, ਠੀਕ ਹੈ। ਤੇ ਕੁੜੀ ਤੇ ਲਾਏ ਆਪਾਂ 35,45,000 ਰੁਪਏ ਲਾਏ, ਠੀਕ ਹੈ, ਵਿਦ ਸਾਰੇ ਪ੍ਰੂਫ ਹੈ। ਕੁੜੀ 'ਤੇ ਪਰਚਾ ਹੋ ਗਿਆ, ਕੁੜੀ ਦੇ ਮਾਂ 'ਤੇ ਪਰਚਾ ਹੋ ਗਿਆ। ਉਸ ਤੋਂ ਬਾਅਦ ਜਦੋਂ ਕੁੜੀ ਇੱਥੋਂ ਦੀ ਚੱਲ ਜਾਂਦੀ ਹੈ, ਉੱਥੇ ਜਾ ਕੇ ਕੁੜੀ ਬਦਲ ਜਾਂਦੀ ਪੂਰੀ। ਫਿਰ ਜੀ ਸਾਨੂੰ ਮਾੜਾ ਚੰਗਾ ਕਹਿਣਾ ਸ਼ੁਰੂ ਕਰ ਦਿੰਦੀ, ਕਿਉਂਕਿ ਕੁੜੀ ਨੂੰ ਅੱਗੇ ਕੁਝ ਬੈਸਟ ਆਪਸ਼ਨ ਲੱਭ ਜਾਂਦਾ ਹੈ। ਕਿਉਂਕਿ ਅਕਸਰ ਹੁੰਦਾ ਹੀ ਇੱਦਾਂ, ਜਦੋਂ ਕਿਸੇ ਨੂੰ ਕੋਈ ਬੈਸਟ ਆਪਸ਼ਨ ਲੱਭ ਜੇ ਤਾਂ ਪਿਛਲਾ ਉਹਨੂੰ ਮਾੜਾ ਹੀ ਲੱਗਦਾ ਹੈ। ਠੀਕ ਹੈ। ਆਪਾਂ ਕੁੜੀ ਵਾਲਿਆਂ ਦੇ ਇੰਨੇ ਤਰਲੇ ਮਾਰੇ, ਇੰਨੀ ਟਰਾਈ ਕੀਤੀ ਕਿ ਸਾਡੇ ਨਾਲ ਗੱਲਬਾਤ ਕਰ ਲਓ, ਸਾਨੂੰ ਹੈ ਨਾ, ਵੀ ਆਪਦੀ ਕੁੜੀ ਨੂੰ ਸਮਝਾਓ। ਜਦੋਂ ਮੈਂ ਪਹਿਲੀ ਵਾਰੀ ਕੁੜੀ ਦੀ ਮਾਂ ਨੂੰ ਕਿਹਾ ਕਿ ਬਈ ਤੁਹਾਡੀ ਕੁੜੀ ਇੱਦਾਂ ਇੱਦਾਂ ਕਰਦੀ ਪਈ ਹੈ, ਇਹ ਗਲਤ ਚੱਲਦੀ ਪਈ ਹੈ, ਤੇ ਕੁੜੀ ਦੀ ਮਾਂ ਅੱਗੋਂ ਮੈਨੂੰ ਕੀ ਕਹਿੰਦੀ ਹੈ ਕਿ ਵੀ ਫਿਰ ਕੀ ਹੋ ਗਿਆ, ਇਹ ਆਪਣੇ ਦੋਸਤਾਂ ਨਾਲ ਨਹੀਂ ਜਾ ਸਕਦੀ, ਬਾਹਰ ਨਹੀਂ ਜਾ ਸਕਦੀ, ਤੂੰ ਰੋਕਦਾ ਟੋਕਦਾ। ਮੈਂ ਕਿਹਾ ਇਹ ਬਾਹਰ ਨਹੀਂ, ਬਹੁਤ ਗਲਤ ਹੁੰਦੀ ਵੀ। ਫਿਰ ਕਹਿੰਦੀ ਜੀ ਤੁਸੀਂ ਮੇਰੀ ਕੁੜੀ ਦੀ ਕਰੈਕਟਰ 'ਤੇ ਜਾਂਦੇ ਪਏ ਹੋ ਜੀ, ਮੇਰੀ ਕੁੜੀ ਇੱਦਾਂ ਦੀ ਨਹੀਂ ਹੈ। ਫਿਰ ਮੈਂ ਉਹਨੂੰ ਪ੍ਰੂਫ ਦੱਸੇ, ਉਹਨੇ ਤਾਂ ਵੀ ਨਹੀਂ ਮੰਨੇ। ਉਹ ਆਪਣੀ ਕੁੜੀ ਦਾ ਇੰਨਾ ਪੱਖ ਲੈਂਦੀ ਹੈ, ਇੰਨਾ ਪੱਖ, ਮਤਲਬ ਕਿ ਰਲੀ ਹੋਈ ਹੈ ਪੂਰੀ ਨਾਲ।
ਜਦੋਂ ਇੱਕ ਮਹੀਨਾ ਕੁੜੀ ਤੁਹਾਡੇ ਨਾਲ ਰਹੀ ਹੈ, ਤੁਹਾਨੂੰ ਉਦੋਂ ਸ਼ੱਕ ਹੋਇਆ ਸੀਗਾ, ਕੋਈ ਗੱਲਬਾਤ ਲੱਗੀ?
ਉਦੋਂ ਬਿਲਕੁਲ ਸਹੀ ਸੀ, ਉਦੋਂ ਬਿਲਕੁਲ ਸਹੀ ਸੀ, ਹੈ ਨਾ, ਐਵੇਂ ਮੈਂ ਗਲਤ ਨਹੀਂ ਕਹਿੰਦਾ। ਜਦੋਂ ਗਲਤ ਹੋਈ ਹੈ ਐਗਜ਼ੈਕਟ ਉਦੋਂ ਹੀ ਕਿਹਾ, ਮੇਰੇ ਕੋਲ ਵਿਦ ਸਾਰੇ ਪ੍ਰੂਫ ਹੈ। ਜਦੋਂ ਉਹਨੇ ਬਾਹਰ ਜਾਣਾ, ਬਲੌਕ ਕਰਕੇ ਚੱਲ ਜਾਣਾ, ਆਉਣਾ, ਆ ਕੇ ਖੋਲ੍ਹ ਲੈਣਾ ਮੈਨੂੰ ਬਲੌਕ, ਮੈਂ ਜੀ ਬਾਹਰ ਚਲ ਗਈ ਸੀ। ਫੋਨ ਕਰਨਾ, ਫੋਨ ਚੱਕਣਾ ਨਹੀਂ। ਜਦੋਂ ਘਰ ਤੋਂ ਬਾਹਰ ਨਿਕਲ ਜਾਣਾ, ਫੋਨ ਨਹੀਂ ਚੱਕਣਾ, ਨਾ ਮੈਸੇਜ ਦਾ ਰਿਪਲਾਈ ਕਰਨਾ। ਠੀਕ, ਸਾਨੂੰ ਜਦੋਂ ਮਰਜ਼ੀ ਕੋਈ ਫੋਨ ਕਰ ਲੇ, ਆਪਾਂ ਮਿੰਟ ਤੋਂ ਪਹਿਲਾਂ ਜਵਾਬ ਦੇ ਦਿੰਦੇ ਹਾਂ ਜੀ। ਤੁਸੀਂ ਫੋਨ ਕਿਉਂ ਨਹੀਂ ਕਿਸੇ ਦਾ ਚੱਕਦੇ ਪਏ ਹੋ? ਕਿਉਂ ਕਿਸੇ ਨੂੰ ਬਲੌਕ 'ਚ ਰੱਖਿਆ? ਮਤਲਬ ਤੁਸੀਂ ਗਲਤ ਹੋ।
ਮੈਂ ਤੇਰਾ ਕੁਛ ਲੱਗਦਾ ਹੈ, ਠੀਕ ਹੈ। ਆਪਾਂ ਤਾਂ ਜਦੋਂ ਤੱਕ ਆਪਾਂ ਪੈਸੇ ਲਗਾਉਣੇ ਸੀ ਉਦੋਂ ਤੱਕ ਦੀ ਆਪਾਂ ਬਹੁਤ ਚੰਗੇ ਸੀ, ਜਦੋਂ ਪੈਸੇ ਲੱਗ ਗਏ, ਉੱਥੇ ਪੁੱਜ ਗਏ, ਆਪਦਾ ਉੱਲੂ ਸਿੱਧਾ ਹੋ ਗਿਆ, ਉਦੋਂ ਆਪਾਂ ਮਾੜੇ ਹੋ ਗਏ, ਠੀਕ ਹੈ। ਮੈਂ ਇੰਨੇ ਪਰਿਵਾਰ ਦੇਖੇ ਜ਼ਿੰਦਗੀ 'ਚ, ਹੈ ਨਾ, ਜਿੰਨੀ ਵੀ ਮੇਰੀ ਏਜ ਹੋਈ ਆ, ਪਰ ਮੈਂ ਇੱਦਾਂ ਦਾ ਪਰਿਵਾਰ, ਇੰਨਾ ਦਾ ਗੰਦਾ ਪਰਿਵਾਰ ਮੈਂ ਕਦੀ ਨਹੀਂ ਦੇਖਿਆ। ਮੈਂ ਹਮੇਸ਼ਾ ਔਰਤ ਦੀ ਰਿਸਪੈਕਟ ਕਰਦਾ, ਪਰ ਮੈਂ ਇੱਦਾਂ ਦੀ ਕਦੀ ਕੁੜੀ ਨਹੀਂ ਦੇਖੀ ਨਾ ਇੱਦਾਂ ਦੀ ਕਦੀ ਮਾਂ ਦੇਖੀ ਹੈ ਜੀ।
ਹੁਣ ਕਿੱਥੇ ਕੇਸ ਖੜਾ, ਪੁਲਿਸ ਕੋਲੇ ਗਏ ਹੋ, ਕੀ ਕਹਿੰਦੀ ਹੈ?
ਕੁੜੀ 'ਤੇ ਪਰਚਾ ਹੋ ਗਿਆ ਜੀ, ਕੁੜੀ ਦੀ ਮਾਂ 'ਤੇ ਵੀ ਪਰਚਾ ਹੋ ਗਿਆ, ਪਰ ਆਪਾਂ ਇਹਨਾਂ ਤਾਂ ਵੀ ਸ਼ਰਮ ਨਹੀਂ ਆਈ। ਕੁੜੀ ਉੱਥੇ ਜਿਸ ਮੁੰਡੇ ਨਾਲ ਰਹਿੰਦੀ ਹੈ, ਅੰਮ੍ਰਿਤਸਰ ਦਾ ਮੁੰਡਾ, ਬਰਿੰਦਰ ਨਾਮ ਉਹਦਾ, ਠੀਕ, ਇੰਨਾ ਝੂਠ ਬੋਲਦੇ, ਇੰਨਾ ਝੂਠ ਬੋਲਦੀ ਹੈ, ਹਰ ਵਾਰ ਝੂਠ ਬੋਲ ਬੋਲ ਕੇ ਬਾਹਰ ਜਾਣਾ। ਉਹਨੂੰ ਲੱਗਦਾ ਕਿ ਮੈਨੂੰ ਪਤਾ ਨਹੀਂ ਹੈ, ਮੇਰੇ ਕੋਲ ਪ੍ਰੂਫ ਨਹੀਂ ਹੈ। ਮੇਰੇ ਕੋਲ ਸਾਰੇ ਪ੍ਰੂਫ ਹੈ। ਜੇ ਉਹਨੂੰ ਇੱਥੇ ਕੋਈ ਜਾਣਦਾ, ਸਾਨੂੰ ਵੀ ਉੱਥੇ ਕੋਈ ਜਾਣਦਾ। ਸਾਡੇ ਕੋਲ ਪ੍ਰੂਫ ਆ ਜਾਂਦੇ ਕਿੱਥੇ ਘੁੰਮਦੀ ਹੈ, ਕਿੱਥੇ ਨਹੀਂ ਘੁੰਮਦੀ। ਮੁੰਡੇ ਨਾਲ ਉਹਦੀਆਂ ਸੇਮ ਡੀਪੀਆਂ ਲੱਗਦੀਆਂ, ਸੇਮ ਸਟੇਟਸ ਲੱਗਦੇ ਆ, ਸੇਮ ਚੀਜ਼ਾਂ, ਲਿਵਿੰਗ 'ਚ ਰਹਿੰਦੀ ਹੈ, ਸਭ ਕੁਝ ਸੰਬੰਧ ਬਣਾਏ ਹੈ। ਸਾਨੂੰ ਕਹਿੰਦੀ ਕਿ ਨਹੀਂ ਜੀ, ਮੇਰੇ ਕਰੈਕਟਰ 'ਤੇ ਨਾ ਜਾਓ, ਮੇਰੇ ਕੋਲ ਸਾਰੇ ਪ੍ਰੂਫ ਹੈ।
ਜੀ, ਹੁਣ ਪ੍ਰਸ਼ਾਸਨ ਗ੍ਰਿਫਤਾਰ ਕਿਉਂ ਨਹੀਂ ਕਰ ਰਿਹਾ?
ਨਹੀਂ, ਗ੍ਰਿਫਤਾਰੀ ਤਾਂ ਸੀਗੀ, ਇਹਨਾਂ ਨੇ ਜ਼ਮਾਨਤ ਕਰਾ ਲਈ, ਹੁਣ ਜ਼ਮਾਨਤ 'ਤੇ ਕੇਸ ਕੋਰਟ 'ਚ ਲੱਗਾ ਪਿਆ, ਠੀਕ ਹੈ।
ਜੀ।
ਪਰ ਮੈਨੂੰ ਇਹੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਬਈ ਇਹਨਾਂ ਨੂੰ ਸਖਤ ਤੋਂ ਸਖਤ ਹੋਰ ਕਾਰਵਾਈ ਕੀਤੀ ਜਾਏ। ਹੁਣ ਕੁੜੀ ਕੀ ਕਰਦੀ ਪਈ ਹੈ ਕਿ ਮੈਨੂੰ ਮੇਰਾ ਕਰੈਕਟਰ ਖਰਾਬ ਕਰਨ ਨੂੰ, ਮੇਰਾ ਅਤੇ ਮੇਰੇ ਫੈਮਿਲੀ ਦਾ ਸਟੇਟਸ ਖਰਾਬ ਕਰਨ ਨੂੰ, ਮੇਰੀ ਸੋਸ਼ਲ ਮੀਡੀਆ 'ਤੇ ਫੇਕ ਆਈਡੀਜ਼, ਫੇਕ ਫੋਟੋਜ਼ ਬਣਾ ਕੇ ਵਾਇਰਲ ਕਰਦੀ ਪਈ ਹੈ ਕਿ ਮੇਰੀ ਰਿਸ਼ਤੇਦਾਰਾਂ ਨੂੰ ਗਾਲਾਂ ਕੱਢਦੀ ਪਈ ਹੈ ਕਿ ਮੈਂ ਬਦਨਾਮ ਹੋ ਜਾਂ।
ਅੱਛਾ।
ਆਪ ਤਾਂ ਉੱਥੇ ਚੰਗੀ ਤਰ੍ਹਾਂ ਰਹੀ ਜਾਂਦੀ, ਘੁੰਮਦੀ ਫਿਰਦੀ ਹੈ, ਕਲੱਬਾਂ 'ਚ ਉਹ ਜਾਂਦੀ ਹੈ, ਲਿਵਿੰਗ 'ਚ ਉਹ ਰਹਿੰਦੀ ਹੈ, ਸਭ ਕੁਛ ਉਹ ਕਰਦੀ ਹੈ, ਝੂਠ ਬੋਲ ਕੇ ਉਹ ਜਾਂਦੀ ਹੈ। ਅਤੇ ਮਤਲਬ ਆਪ ਦਾ ਉੱਥੇ ਉਹਨੇ ਸਭ ਕੁਛ ਸੈੱਟ ਕਰ ਲਿਆ, ਠੀਕ ਆ। ਆਪਣੀ ਮਾਂ ਨੂੰ ਪੈਸੇ ਭੇਜਦੀ ਹੈ, ਸਭ ਕੁਛ ਭੇਜਦੀ। ਜਦੋਂ ਤੱਕ ਆਪਾਂ ਇੱਥੋਂ ਭੇਜਣਾ ਸੀ ਨਾ, ਉਦੋਂ ਤੱਕ ਕਹਿੰਦੀ ਸੀ ਮੰਮੀ ਜੀ, ਮੰਮੀ ਜੀ, ਮੈਂ ਇੱਦਾਂ ਕਰਨਾ, ਮੈਂ ਪੈਸੇ ਮੈਂ ਇੱਦਾਂ ਕਰ ਦੂੰਗੀ, ਇਹ ਲੈ ਦੂੰਗੀ, ਉਹ ਲੈ ਦੂੰਗੀ। ਜਦੋਂ ਉੱਥੇ ਪੁੱਜ ਗਈ, ਆਪ ਦੇ ਘਰ ਸਭ ਕੁਛ ਸਿੱਧਾ ਕਰ ਲਿਆ। ਸਾਨੂੰ ਪੈਸੇ ਦੀ ਭੁੱਖ ਨਹੀਂ ਹੈ ਸਰ, ਮੈਂ ਸੋਫਟਵੇਅਰ ਇੰਜੀਨੀਅਰ ਹਾਂ, ਠੀਕ ਆ, ਵਧੀਆ ਕੰਪਨੀ 'ਚ ਜੋਬ ਕਰਦਾ। ਮੇਰਾ ਫਾਦਰ ਗੌਰਮੈਂਟ ਸਰਕਾਰੀ ਨੌਕਰੀ 'ਤੇ ਹੈ ਅਤੇ ਮੈਨੂੰ ਲੋੜ ਨਹੀਂ ਸੀਗੀ। ਮੇਰੇ MBA ਮੈਂ ਕੀਤੀ ਹੈ, ਪੜ੍ਹਿਆ ਲਿਖਿਆ ਮੈਂ ਸੀਗਾ, ਫਿਰ ਵੀ ਮੈਂ ਇਹੀ ਇਹ 'ਚੋਂ ਰਿਜ਼ਲਟ ਕੱਢਿਆ, ਕਦੀ ਵੀ ਮਾੜੇ ਘਰ ਦੀ, ਗਰੀਬ ਘਰ ਦੀ ਕੁੜੀ ਨਾ ਵਿਆਹੇ ਬੰਦਾ।
ਨਹੀਂ, ਤੁਸੀਂ ਪੜ੍ਹੇ ਲਿਖੇ ਹੋ ਹਨਾ, ਸਾਫਟਵੇਅਰ ਇੰਜੀਨੀਅਰਿੰਗ ਆ, ਤੁਸੀਂ ਫਿਰ ਪੰਗਾ ਕਿਉਂ ਲਿਆ CANADA ਦਾ?
ਰਿਸ਼ਤੇਦਾਰਾਂ ਦੇ ਕਹਿਣ 'ਤੇ ਕਿ ਕੁੜੀ ਵਾਲੇ ਚੰਗੇ ਆ, ਕੁੜੀ ਵਾਲੇ ਇੱਦਾਂ ਉੱਦਾਂ, ਹੈ ਨਾ, ਮਾੜੇ ਘਰ ਦੀ ਕੁੜੀ। ਮੇਰੇ ਘਰਦਿਆਂ ਨੇ ਵੀ ਕਿਹਾ ਕਿ ਚਲੋ ਕੁੜੀ ਵਾਲੇ ਮਾੜੇ ਮਾੜੇ ਘਰ ਦੀ ਕੁੜੀ ਹੈ ਕਿ ਸਾਡੀ ਇੱਜ਼ਤ ਤਾਂ ਕਰੂਗੀ ਸਾਨੂੰ। ਆਪਾਂ ਸੀਗੇ ਇੱਜ਼ਤ ਦੇ ਭੁੱਖੇ, ਆਪਾਂ ਨੂੰ ਕਹਿੰਦੇ ਰਹਿ ਗਏ। ਮਾਂ ਆਪਣੀ ਧੀ ਨੂੰ ਕੀ ਸਿਖਾਉਂਦੀ, ਇਹਨੂੰ ਬਲੋਕ ਕਰ, ਇਹਨੂੰ ਸਾਡੇ ਨਾਲ ਰਿਕਾਰਡਿੰਗਾਂ ਲਾ ਲਾ ਕੇ ਤੁਹਾਡੇ ਨਾਲ ਫੋਨ 'ਤੇ ਗੱਲਾਂ ਕਰਦੇ ਰਹੇ।
ਜੀ
ਮੇਰੇ ਫਾਦਰ ਨੇ ਇੱਕ ਵਾਰੀ ਇਹਨਾਂ ਨੂੰ ਕਿਹਾ ਕਿ ਇਹਦੀ ਮਾਂ ਨੂੰ ਕਿਹਾ ਕਿ ਤੂੰ ਰਿਕਾਰਡਿੰਗ ਤਾਂ ਲਾ ਕੇ ਸਾਡੇ ਨਾਲ ਗੱਲਾਂ ਕਿਉਂ ਕਰਦੀ ਹੈ? ਕਹਿੰਦੀ ਜੀ ਮੇਰੀ ਜੀ ਆਦਤ ਹੈ ਕਿ ਮੈਂ ਰਿਕਾਰਡਿੰਗ ਲਾ, ਮੇਰਾ ਤਾਂ ਬੇਸਿਕ ਨੇਚਰ ਹੈ, ਮੈਂ ਉਹਨੂੰ ਰਿਕਾਰਡਿੰਗ ਲਾ ਕੇ ਹੀ ਗੱਲਾਂ ਕਰਦੀ ਹਾਂ। ਅੱਗੋਂ ਕੁੜੀ ਦੀ ਮਾਂ ਜਦ ਮੇਰੇ ਨਾਲ ਕਿਤੇ ਫੋਨ 'ਤੇ ਗੱਲ ਹੁੰਦੀ ਹੈ, ਕੁੜੀ ਦੀ ਮਾਂ ਅੱਗੋਂ ਪਤਾ ਕੀ ਕਹਿੰਦੀ ਕੁੜੀ ਨੂੰ ਕਿ ਮੇਰਾ ਮੁੰਡੇ ਨੂੰ ਬਲੋਕ ਕਰ, ਮੇਰਾ ਫੋਨ ਕੱਟ, ਇਹਦਾ ਫੋਨ ਕੱਟ ਅਤੇ ਮੇਰਾ ਫੋਨ ਚੱਕ, ਲੜਦੀ ਤੂੰ ਉਹਦੇ ਨਾਲ ਗੱਲ ਕਿਉਂ ਕਰਦੀ? ਇਹ ਮਾਵਾਂ ਦੇ ਹਾਲਾਤ ਹੈ। ਮੈਂ ਕਹਿੰਦਾ ਜ਼ਿੰਦਗੀ 'ਚ ਕਦੀ ਉਹਨੇ ਇੱਕ ਵਾਰ ਵੀ ਨਹੀਂ ਸਮਝਾਇਆ ਹੋਏਗਾ ਕਿ ਮੈਂ ਆਪਣੀ ਧੀ ਤੇਰੀ ਇੱਦਾਂ ਕਰਦੀ ਪਈ ਹੈ। ਐਕਚੁਅਲੀ ਜੇ ਕੁੜੀ ਗਲਤ ਹੈ ਨਾ, ਤਾਂ ਕੁੜੀ ਦੇ ਘਰਦਿਆਂ ਨੂੰ ਵੀ ਚਾਹੀਦਾ ਕਿ ਬਈ ਆਪਦੀ ਸਾਈਡ ਲੈਣ ਤੋਂ ਬਜਾਏ ਨਾ ਥੋੜ੍ਹਾ ਦੇਖਿਆ ਜਾਏ ਕਿ ਮੇਰੀ ਕੁੜੀ ਵੀ ਗਲਤ ਹੈ, ਮੇਰਾ ਨਿਆਣਾ ਵੀ ਗਲਤ ਹੈ।
ਜੀ।
ਪੁਲਿਸ ਨੇ ਕਾਰਵਾਈ ਕੀਤੀ, ਇਹ ਤੋਂ ਪਹਿਲਾਂ ਤੁਸੀਂ ਕੋਈ ਪੰਚਾਇਤਾਂ ਰਾਹੀਂ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਆਪਾਂ ਜੀ ਜਿਹੜੇ ਬੰਦੇ ਵਿੱਚ ਪਏ ਸੀਗੇ ਉਹਨਾਂ ਦੇ ਰਾਹੀਂ ਗੱਲ ਕੀਤੀ ਅਤੇ ਨਾਨਕਿਆਂ ਨਾਲ, ਨਾਨਕੇ ਤੱਕ ਸੁਨੇਹਾ ਪਹੁੰਚਾਇਆ। ਐਡੇ ਬੇਸ਼ਰਮ ਲੋਕ ਹੈ ਬਟਾਲੇ ਦੇ ਇਹਦੇ ਨਾਨਕੇ। ਇਹਦੇ ਮਾਮੇ ਨੂੰ ਫੋਨ ਲਾਇਆ, ਇਹਦੀ ਮਾਮੇ ਦੀ ਕੁੜੀ ਨੂੰ ਫੋਨ ਲਾਇਆ, ਉਹ ਵੀ ਸਭ ਰਲੇ ਹੋਏ ਨਾਲ, ਠੀਕ ਆ। ਆਪਾਂ ਉਹਨਾਂ 'ਤੇ ਵੀ ਸਭ ਕਾਰਵਾਈ ਕਰਾਉਂਦੇ ਪਏ ਹਾਂ। ਜਿਹੜਾ ਮੁੰਡਾ ਅੰਮ੍ਰਿਤਸਰ, ਜਿਹੜੀ ਇਹਦੇ ਨਾਲ ਗੱਲਬਾਤ ਹੈ, ਉਹ 'ਤੇ ਵੀ ਆਪਾਂ ਹੈ ਨਾ, ਉਹ 'ਤੇ ਵੀ ਕਾਰਵਾਈ ਹੋ ਜਾਣੀ ਥੋੜ੍ਹੇ ਦਿਨ ਤੱਕ। ਅਤੇ ਇਹਦੇ ਮਾਮੇ ਨੂੰ ਸੁਨੇਹਾ ਲਾਇਆ ਕਿ ਬਈ ਸਾਡੇ ਨਾਲ ਗੱਲ ਕਰੋ, ਇੱਦਾਂ ਇੱਦਾਂ ਤੁਹਾਡੀ ਕੁੜੀ ਇੱਦਾਂ ਕਰਦੀ ਪਈ ਹੈ। ਮੇਰੀ ਗੱਲ ਸੁਣ ਲਈ ਘੰਟਾ ਇੱਕ ਫੋਨ 'ਤੇ, ਉਸ ਤੋਂ 15 ਮਿੰਟ ਬਾਅਦ ਮਾਮੇ ਇਹਦੇ ਨੇ ਬਲੋਕ ਕਰਤਾ, ਮਾਮੇ ਦੀ ਕੁੜੀ ਨੇ ਬਲੋਕ ਕਰਤਾ। ਵੀ ਤੁਸੀਂ ਮੈਨੂੰ ਪੁੱਛ ਤਾਂ ਲਓ, ਚਾਹੇ ਮੈਂ ਝੂਠ ਵੀ ਕਿਉਂ ਨਾ ਬੋਲਦਾ, ਮੈਂ ਤੁਹਾਡੇ ਘਰ ਦਾ ਜਵਾਈ ਹਾਂ, ਐਟਲੀਸਟ ਮੈਨੂੰ ਪੁੱਛੋ ਤਾਂ ਸਹੀ ਯਾਰ ਕਿ ਮੈਂ ਸੱਚ ਕੀ ਆ, ਝੂਠ ਕੀ। ਫੋਨ ਲਾ ਕੇ ਪੁੱਛ ਲਓ ਮੈਨੂੰ, ਜੇ ਪੁੱਛ ਲੈਂਦੇ ਤਾਂ ਅੱਜ ਬਚਦਾ, ਬਟ ਨਹੀਂ, ਸਭ ਰਲੇ ਹੋਏ ਸੀ।
ਕਿੰਨਾ ਟਾਈਮ ਹੋ ਗਿਆ ਹੁਣ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੀ ਬੰਦ ਕੀਤੀ ਹੈ?
ਇਹ 2023 'ਚ ਕੁੜੀ ਗਈ ਸੀ ਜੀ।
ਅੱਛਾ।
ਅਤੇ ਹੁਣ ਦੇਖ ਲਓ 2025 ਵੀ ਖਤਮ ਹੋਣ ਵਾਲਾ।
ਅੱਛਾ, ਤੇ ਕਿੰਨਾ ਟਾਈਮ ਜਾ ਕੇ ਬਾਅਦ ਗੱਲਬਾਤ ਬੰਦ ਕੀਤੀ ਤੁਹਾਡੇ ਨਾਲ?
ਇੱਕ ਸਾਲ ਬਾਅਦ ਬੰਦ ਹੋ ਗਈ ਸੀ। ਫਿਰ ਵਿੱਚ ਵਿੱਚ ਟਰਾਈ ਜ਼ਰੂਰ ਕੀਤਾ ਵੀ ਚੱਲ ਗੱਲ ਸੁਲਝ ਜੇ, ਸੁਲਝ ਜੇ। ਇਹ ਪਿਛਲੇ ਸਾਲ ਸਤੰਬਰ ਦਾ ਇਹ ਮਸਲਾ ਚੱਲਦਾ ਪਿਆ ਸਾਡੇ ਘਰ 'ਚ। ਇਹਨੂੰ ਆਪਾਂ ਕਿੰਨੀ ਟਰਾਈ ਕਰ ਲਈ ਕਿ ਯਾਰ ਆਪਾਂ ਵਾਪਸ ਲਾ, ਸੁਧਰ ਜਾ, ਸੁਧਰ ਜਾ, ਸੁਧਰ ਜਾ। ਇਹਦੀ ਮਾਂ ਨੂੰ ਕਹਿ ਕਹਿ ਕੇ ਇੰਨੇ ਫੋਨ ਲਾਏ, ਸਾਡੇ ਕੋਲ ਸਭ ਪ੍ਰੂਫਸ ਆ ਕਿ ਇੰਨੇ ਇਹਦੀ ਮਾਂ ਨੇ ਸਭ ਮੈਨੂੰ ਅਤੇ ਮੇਰੀ ਫੈਮਿਲੀ ਨੂੰ ਬਲੋਕ ਕਰਤਾ। ਧੀ ਜਦ ਮਾਂ ਨੇ ਬਲੋਕ ਕਰਤਾ ਤਾਂ ਧੀ ਅੱਗੋਂ ਕਿੱਦਾਂ ਦੀ ਹੋਏਗੀ?
ਬਿਲਕੁਲ।
ਦੱਸੋ ਜੀ। ਇਹਦੇ ਮਾਮਿਆਂ ਨੇ ਇਹਦੀ ਮਾਂ ਨੇ ਵੀ ਨਹੀਂ ਗੱਲ ਸੁਣੀ, ਫਿਰ ਇਹਦੇ ਮਾਮਿਆਂ ਨੂੰ ਸੁਨੇਹਾ ਲਾਇਆ, ਮਾਮਿਆਂ ਨੇ ਬਲੋਕ ਕਰਤਾ। ਦੱਸੋ ਜੀ। ਫਿਰ ਆਪਾਂ ਦੁਖੀ ਹੋ ਕੇ, ਆਪਾਂ ਚਾਹੁੰਦੇ ਨਹੀਂ ਸੀਗੇ ਪੁਲਿਸ ਕੋਲ ਜਾਣਾ, ਦੁਖੀ ਹੋ ਕੇ ਪੁਲਿਸ ਕੋਲ ਗਏ, ਫਿਰ ਵੀ ਇਹਨਾਂ ਨੂੰ ਸ਼ਰਮ ਨਹੀਂ ਆਈ ਇਸ ਪਰਿਵਾਰ ਨੂੰ। ਫਿਰ ਆਪਾਂ ਕਿਹਾ ਜੀ ਆਪਾਂ ਕੰਪਲੇਂਟ ਵਾਪਸ ਲੈ ਲਾਂਗੇ, ਤੁਸੀਂ ਜੋ ਕਰਨਾ ਕਰ ਲਓ, ਤੁਸੀਂ ਇੱਦਾਂ ਕਰਦਾ ਮੈਨੂੰ ਕੋਈ ਪਰਵਾਹ ਨਹੀਂ ਹੈ। ਇੱਦਾਂ ਦੀ ਧਮਕੀਆਂ ਦੇਣੀ ਸ਼ੁਰੂ ਕਰਤੀਆਂ। ਫਿਰ ਜੀ ਇਹਨਾਂ ਨੇ ਸਾਨੂੰ ਹਰਾਸਮੈਂਟ ਕਰਨ ਨੂੰ ਮੇਰੇ ਤੇ ਪਰਿਵਾਰ 'ਤੇ ਝੂਠੇ ਕੰਪਲੇਂਟਾਂ ਕੀਤੀਆਂ ਕਿ ਦਾਜ ਦੀਆਂ। ਦੱਸੋ ਜੀ, ਤੁਸੀਂ ਆਪ ਦਾ ਉੱਲੂ ਸਿੱਧਾ ਕਰ ਲਓ ਪਹਿਲਾਂ, ਆਪਾਂ ਤੁਹਾਡੇ ਤੋਂ ਦਾਜ ਕਿਉਂ ਮੰਗਣਾ? ਜੇ ਆਪਾਂ ਤੁਹਾਨੂੰ ਮਜਬੂਰੀ ਸਮਝ ਲਈ। ਉਦੋਂ ਇਹਦੀ ਮਾਂ ਕਹਿੰਦੀ ਮੇਰੇ ਕੋਲ ਕੁੜੀ ਕੁੜੀ ਹੈ, ਸਿਰਫ ਮੇਰੇ ਕੋਲ ਜੀ ਕੁੜੀ ਕੁੜੀ ਹੈ, ਸਿਰਫ ਮੈਂ ਦੇ ਨਹੀਂ ਸਕਦੀ। ਆਪਾਂ ਆਲਰੇਡੀ ਵੀ ਕਦੀ ਕਿਸੇ ਚੀਜ਼ ਦੀ ਮੰਗ ਨਹੀਂ ਕੀਤੀ। ਇੰਨੇ 2-2.5 ਸਾਲ ਹੋ ਗਏ, 2-2.5 ਸਾਲ ਹੋ ਗਏ, ਕੁੜੀ ਨੇ ਕੋਈ ਚੀਜ਼ ਵੀ ਭੇਜੀ ਹੋਏ, ਕੁਛ ਇਹਦੇ ਕੋਲ ਮੰਗਿਆ ਵੀ ਹੋਏ ਤਾਂ ਮੈਨੂੰ ਪ੍ਰੂਫ ਦੇ ਆਧਾਰ 'ਤੇ ਗੱਲ ਕਰ ਲੈ ਮੇਰੇ ਨਾਲ ਕਿ ਤੇਰੇ ਤੋਂ ਕਦੀ ਕੁਛ ਮੰਗਿਆ ਹੋਏ, ਤੇਰੇ ਤੋਂ ਪੈਸੇ ਮੰਗੇ ਹੋਣ ਜਾਂ ਤੂੰ ਕਦੀ ਭੇਜੇ ਹੋਣ। ਆਪਦੀ ਮਾਂ ਦਾ ਅਕਾਊਂਟ ਵੀ ਚੈੱਕ ਕਰਾ ਕੇ ਦੇਖ ਲੈ, ਇਹਦੀ ਮਾਂ ਦੇ ਅਕਾਊਂਟ 'ਚ ਕਿੰਨੇ ਕੁ ਪੈਸੇ ਆਉਂਦੇ ਆ।
ਜੀ। ਹੁਣ ਫਿਰ ਗੱਲ ਕਿੱਥੇ ਖੜੀ ਆ? ਕਿਤੇ ਕੋਸ਼ਿਸ਼ ਉਧਰਲੇ ਪਾਸੋਂ ਹੋਈ ਹੈ ਕਿਤੇ ਵੀ, ਕਿਤੇ ਤੁਹਾਨੂੰ ਬਲੌਕ ਕੀਤਾ ਹੋਵੇ ਕਿਤੇ ਕਿਤਾਈ ਜਾਂ ਤੁਸੀਂ ਇੱਧਰੋਂ ਕੋਈ?
ਨਹੀਂ, ਉਹਨੇ ਕਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਹਜ਼ਾਰ ਵਾਰੀ ਆਪਾਂ ਕੋਸ਼ਿਸ਼ ਕਰਕੇ ਦੇਖ ਲਈ ਕਿ ਇਹ ਸੁਧਰ ਜੇਗੀ, ਪਰ ਉਹਨੇ ਕਦੀ, ਉਹਦੀ ਮਾਂ ਨੇ ਇੰਨੀ ਈਗੋਇਸਟਿਕ ਪਰਸਨ ਆ ਨਾ, ਇੰਨੀ ਅੰਦਰ ਹੰਕਾਰ ਭਰ ਚੁੱਕੇ ਦਾ ਇਹਨਾਂ ਦੇ ਅੰਦਰ ਕਿ ਮੇਰੀ ਕੁੜੀ ਜੀ ਬਾਹਰ ਪੁੱਜਣੀ ਸੀ, ਪੁੱਜ ਗਈ ਹੈ, ਜੋ ਉਹਨਾਂ ਨੂੰ ਚਾਹੀਦਾ ਸੀ ਮਿਲ ਗਿਆ, ਉਸ ਤੋਂ ਬਾਅਦ ਸਾਡੇ ਨਾਲ ਕੋਈ ਮਤਲਬ ਨਹੀਂ ਹੈ। ਤੂੰ ਐਟਲੀਸਟ ਸਾਡੇ ਨਾਲ ਗੱਲ ਤਾਂ ਕਰੋ। ਸਾਡੇ ਘਰ ਸਾਲ ਹੋ ਗਿਆ, 1.5 ਸਾਲ ਹੋ ਗਿਆ, ਸਾਡੇ ਘਰ ਤੱਕ ਨਹੀਂ ਆਏ ਗੱਲ ਕਰਨ ਕਿ ਨਾ ਕੋਈ ਆਪਦੇ ਬੰਦੇ ਲੈ ਗਏ, ਨਾ ਕਿ ਕੁਛ ਮੈਂਬਰ ਲੈ ਗਏ। ਜਿਹਨੇ ਸੁਲਝਾਉਣਾ ਹੁੰਦਾ ਨਾ ਸਰ, ਉਹ ਸੁਲਝਾ ਲੈਂਦਾ।
ਲਵ, ਤੁਸੀਂ ਕਾਰਨ ਕੀ ਮੰਨਦੇ ਹੋ ਜਿਹੜੀਆਂ ਚੀਜ਼ਾਂ ਇਹ ਇਕੱਲਾ CANADA ਦੇ ਵਿੱਚ ਹੀ ਇਹ ਚੀਜ਼ ਹੋ ਰਹੀ ਹੈ, ਹੋਰ ਕਿਸੇ ਦੇਸ਼ 'ਚ ਨਹੀਂ ਹੋ ਰਹੀ ਕਿ
CANADA 'ਚ ਮੈਂ ਦੇਖਿਆ ਜਾਏ ਤਾਂ ਮੈਂ 90% 80% ਦੇਖਿਆ ਕਿ CANADA 'ਚ ਇਹ ਕੇਸ ਜ਼ਿਆਦਾ ਹੈ।
ਰਿਸੈਸ਼ਨ ਦਾ ਕਾਰਨ ਮੰਨਦੇ ਹੋ?
ਨਹੀਂ, ਰਿਸੈਸ਼ਨ ਦਾ ਕਾਰਨ ਨਹੀਂ, ਆਪ ਪਤਾ ਨਹੀਂ ਉੱਥੋਂ ਦੀ ਧਰਤੀ ਇੱਦਾਂ ਦੀ, ਲੋਕ ਹੀ ਇੱਦਾਂ ਦੇ।
ਨਹੀਂ, ਇਹਦਾ ਮੈਂ ਦੱਸਦਾ ਤੁਹਾਨੂੰ ਕਾਰਨ ਇਹਦਾ। ਇੱਕ ਤਾਂ ਰਿਸੈਸ਼ਨ ਦਾ ਕੰਮ ਦਾ ਵੀ ਹੈਗਾ, ਉੱਥੇ ਕਿਸੇ ਨੂੰ ਕੋਈ PR ਨਹੀਂ ਮਿਲਦੀ, ਉਹਦਾ ਵੀ ਚੱਕਰ ਆ, ਕੋਈ ਛੇਤੀ ਨਹੀਂ ਮਿਲਦੀ। ਕੁੜੀਆਂ ਜਿਹੜੀਆਂ ਦਾ ਵਿਆਹ ਹੋਏ ਹੁੰਦੇ ਆ, ਪਤਾ PR ਨਹੀਂ ਹੋਣੀ। ਜੇ ਕੋਈ PR ਮੁੰਡਾ ਲੱਭਦਾ, ਉਹ ਕਹਿੰਦਾ ਵੀ ਮੇਰੇ ਕੋਲੇ ਗੱਡੀ ਆ, ਜਾਂ ਉੱਥੇ ਪੈਸਾ ਤੁਹਾਨੂੰ ਪਤਾ ਬਣ ਨਹੀਂ ਰਿਹਾ, ਕੰਮ ਮਿਲ ਨਹੀਂ ਰਿਹਾ। ਜੇ ਕੋਈ ਕਿਸੇ ਕੋਲ ਚੰਗੀ ਗੱਡੀ ਆ, ਕਿਉਂਕਿ ਉੱਥੇ ਬੱਸਾਂ 'ਤੇ ਜਾਂਦੀਆਂ ਆਮ ਹੀ ਕੁੜੀਆਂ, ਜਦੋਂ ਕੋਈ ਗੱਡੀ ਵਾਲਾ ਮਿਲ ਜਾਂਦਾ ਵਧੀਆ, ਉਹਦੇ ਨਾਲ ਹੋ ਜਾਂਦੀਆਂ, ਸੈਟਿੰਗ ਹੋ ਜਾਂਦੀ ਆ। ਉਹਦੇ ਕਾਰਨ ਅਗਲੇ ਨੂੰ ਹੁੰਦਾ ਸਿਰਫ ਯੂਜ਼ ਕਰਨਾ ਉਹਨਾਂ ਨੇ ਮੁੰਡਿਆਂ ਨੇ, ਤਾਂ ਪਿੱਛੇ ਉਹ ਆਪਦਾ ਘਰ ਵੀ ਖਰਾਬ ਕਰ ਲੈਂਦੀਆਂ। ਤਾਂ ਉਹਦੇ ਕਾਰਨ ਮੁੜ ਕੇ ਪਿੱਛੋਂ ਉਹਨਾਂ ਨੇ ਤਾਂ ਮਹੀਨਾ, 2 ਮਹੀਨੇ, 3 ਮਹੀਨੇ ਬਸ, ਅਤੇ ਪਿੱਛੇ ਆਪਦਾ ਘਰ ਪੱਟ ਲੈਂਦੀਆਂ ਉਹ। ਅਤੇ ਕੁੜੀਆਂ ਨੂੰ ਇਹ ਕਰੀ ਜਾਂਦੀਆਂ ਕੰਮ ਇਹ, ਇਹਨਾਂ ਨੂੰ ਬਾਅਦ 'ਚੋਂ ਪਤਾ ਲੱਗੂਗਾ, ਸਮਾਂ ਲੰਘੇ ਬਾਅਦ ਕਹਿੰਦੇ ਹੁੰਦੇ ਨਾ ਪਤਾ ਲੱਗਦਾ, ਸਿਆਣੇ ਦਾ ਆਖਿਆ ਅਤੇ ਔਲੇ ਦਾ ਖਾਧਾ, ਜਾਣੀ ਬਾਅਦ 'ਚੋਂ ਪਤਾ ਲੱਗਦਾ।
ਆਹ ਜੀ ਮੁੰਡੇ ਦੀ ਫੋਟੋ ਹੈ, ਮੁੰਡਾ ਅੰਮ੍ਰਿਤਸਰ ਤੋਂ ਹੈ, ਬਰਿੰਦਰ ਇਹਦਾ ਨਾਮ ਹੈ।
ਜੀ
ਇਹਦੇ ਨਾਲ ਮੈਂ ਬੜੀ ਵਾਰੀ ਟਰਾਈ ਕਰ ਲਈ, ਠੀਕ ਹੈ, ਕਿ ਮੇਰੇ ਨਾਲ ਗੱਲ ਕਰ ਲਾ, ਸੁਧਰ ਜਾ, ਪਿੱਛੇ ਹੋ ਜਾ।
ਜੀ,
ਮੁੰਡਾ ਇਹਨਾਂ ਨੇ ਆਪਸ 'ਚ ਕੀ ਕੀਤਾ ਪਿਆ, ਅੱਜ ਕੱਲ੍ਹ ਚੱਲਦਾ ਪਿਆ, ਤੁਸੀਂ ਵਰਡ ਸੁਣਿਆ ਹੋਣਾ ਸਿਚੁਏਸ਼ਨਸ਼ਿਪ, ਹੈ ਨਾ? ਇਹ ਸਿਚੁਏਸ਼ਨਸ਼ਿਪ 'ਚ ਹੈ ਕਿ ਜੇ ਮੇਰੇ ਕੋਲ ਕੋਈ ਪੁੱਛੇ, ਤੈਨੂੰ ਲਵਿਸ਼ ਪੁੱਛੇ ਤਾਂ ਇਹਨੂੰ ਮੁੱਕਰ ਜਾਣਾ ਤੂੰ, ਠੀਕ ਹੈ। ਮੈਂ ਇਹਨੂੰ ਬਥੇਰੀ ਵਾਰੀ ਕਹਿ ਤਾ, ਵੀਰ ਪਿੱਛੇ ਹੋ ਜਾ। ਜੇ ਉੱਥੋਂ ਦੇ ਸਾਰੇ ਲੋਕ, ਸਾਰੇ ਹਰ ਬੰਦਾ ਕਹਿ ਚੁੱਕਿਆ ਕਿ ਇਹਦੇ ਨਾਲ ਘੁੰਮਦੀ, ਜਦੋਂ ਘੁੰਮਦੀ ਨੇ ਮੇਰੇ ਕੋਲ ਫੋਟੋਆਂ ਆ ਜਾਂਦੀਆਂ। ਜੇ ਮੈਂ ਇੱਦਾਂ ਤਾਂ ਗੱਲ ਕਰਦਾ ਨਹੀਂ ਹੋਵਾਂਗਾ, ਮੇਰੇ ਕੋਲ ਕੁਝ ਹੋਏਗਾ। ਇਹਦੇ ਸੋਸ਼ਲ ਮੀਡੀਆ 'ਤੇ ਸਾਰੇ ਹੈਕਸ ਕੀਤੇ ਆਪਾਂ, ਠੀਕ ਹੈ, ਸਭ ਮੁੰਡੇ ਦੇ ਵੀ ਅਤੇ ਕੁੜੀ ਦੇ, ਇਹਨਾਂ ਦੇ ਫੋਟੋਆਂ ਸ਼ੇਅਰ ਹੁੰਦੀਆਂ, ਬੜੀਆਂ ਗੰਦੀ ਚੈਟ, ਗੰਦੀਆਂ ਫੋਟੋਆਂ ਸ਼ੇਅਰ ਹੁੰਦੀਆਂ ਆਪਸ 'ਚ, ਘੁੰਮਣ ਫਿਰਨ ਦੀ ਸਲਾਹਾਂ ਹੁੰਦੀਆਂ, ਸਭ ਕੁਛ ਐਕਸੈਸ ਹੈਗਾ ਮੇਰੇ ਕੋਲ। ਦੱਸੋ ਕਿੱਦਾਂ ਬਰਦਾਸ਼ਤ ਕਰੀਏ? ਠੀਕ ਹੈ, ਫਿਰ ਜੇ ਮੇਰੇ ਕੋਲ ਕੁਛ ਹੈ ਮੈਂ ਤਾਂ ਹੀ ਗੱਲ ਕਰਦਾ ਪਿਆ। ਫਿਰ ਜੀ ਆਹ ਮੁੰਡਾ, ਠੀਕ ਹੈ, ਆਹ ਵਾਲਾ।
ਜੀ
ਅਤੇ ਜੇ ਇੱਕ ਹੋਰ ਮੈਂ ਤੁਹਾਨੂੰ ਸਾਰਿਆਂ ਨੂੰ ਚੀਜ਼ ਦੱਸਣਾ ਚਾਹੁੰਦਾ, ਜਦੋਂ ਘੁੰਮਣ ਜਾਂਦੇ ਆ ਜੀ, ਇਕੱਠੇ ਘੁੰਮਣ ਜਾਣਾ ਇਹਨਾਂ ਨੇ, ਇਕੱਠੇ ਘੁੰਮਣ ਜਾਣਾ ਤਾਂ ਮੈਨੂੰ ਨਾਲ ਦੀ ਨਾਲ ਪਤਾ ਲੱਗ ਜਾਂਦਾ ਰਿਹਾ। ਇਕੱਠੇ ਸਟੇਟਸ ਪਾਉਣੇ, ਇਕੱਠੇ ਵੀਡੀਓ ਪਾਉਣੀ। ਮੁੰਡੇ ਦੀ ਵੀ ਫੋਟੋ ਇਹੀ ਹੁੰਦੀ ਹੈ ਇੰਸਟਾਗ੍ਰਾਮ 'ਤੇ, DP same, ਕੁੜੀ ਦੀ ਵੀ ਫੋਟੋ ਸੇਮ ਹੁੰਦੀ ਹੈ, ਕੁੜੀ ਦੀ ਵੀ ਫੋਟੋ ਸੇਮ ਹੋ ਜਾਂਦੀ ਹੈ।
ਜੀ, ਵੀ ਦੋਨੇ ਇਕੱਠੇ ਆ ਜੀ,
ਇਹਦਾ ਮਤਲਬ ਕੀ ਨਿਕਲਦਾ ਸਰ? ਵੀ ਦੋਨੋਂ ਇਕੱਠੇ ਆ, ਠੀਕ ਹੈ ਜੀ, ਦੋਨੋਂ ਇਕੱਠੇ ਆ। ਜਦੋਂ ਪੁੱਛਿਆ ਜਾਂਦਾ ਫਿਰ ਝੂਠ ਬੋਲ ਦੇਣਾ, ਜਦੋਂ ਇੰਨਾ ਝੂਠ ਬੋਲਣਾ, ਫਿਰ ਇਹਦੀ ਮਾਂ ਨੂੰ ਦੱਸਣਾ ਕਿ ਇੱਕ ਤੁਹਾਡੀ ਕੁੜੀ ਦਾ ਮੁੰਡੇ ਨਾਲ ਰਿਲੇਸ਼ਨ, ਨਹੀਂ ਤੁਸੀਂ ਮੇਰੀ ਕੁੜੀ ਨੂੰ ਬਦਨਾਮ ਕਰਦੇ ਪਏ ਹੋ। ਮੈਂ ਕਿਹਾ ਹੁਣ ਕੁੜੀ ਨਾਲ ਆਪਣੇ ਮੂੰਹ 'ਤੇ ਆ ਕੇ ਥੋੜ੍ਹੀ ਕਹਿਣਾ ਕਿ ਵੀ ਮੇਰਾ ਇਹਦੇ ਨਾਲ ਰਿਲੇਸ਼ਨ ਹੈ। ਹੁਣ ਸਲਾਹਾਂ ਕੀ ਕਰਦੇ ਆ, ਸਾਨੂੰ ਪਤਾ ਲੱਗਾ ਕਿਸੇ ਲਿੰਕਸ ਤੋਂ ਕਿ ਕੁੜੀ ਦਾ ਅੱਗੇ ਵਿਆਹ ਕਰਨ ਵਾਸਤੇ ਸੋਚਦੇ ਪਏ ਆ ਕਿ ਮੈਨੂੰ ਜੀ ਮੇਰੀ ਪਿੱਛੇ ਜੀ ਕੁੜੀ ਨਾਲ ਗੱਲ ਹੋਈ ਸੀ ਕਿ ਮੈਨੂੰ ਜੀ ਰਿਸ਼ਤੇ ਆਉਂਦੇ ਪਏ, ਮੈਨੂੰ ਘਰ ਦੇ ਕਹਿੰਦੇ ਇਹ ਤਾਂ ਗੰਦਾ ਪਰਿਵਾਰ ਹੈ ਜੀ, ਤੁਸੀਂ ਕਿੱਥੇ ਫਸ ਗਏ ਹੋ। ਬਾਈ ਹੁਣ ਆਪਾਂ ਗੰਦੇ ਹੋ ਗਏ, ਜਿੰਨੇ ਤੁਹਾਡੇ ਲਈ ਤੁਹਾਨੂੰ ਸੈੱਟ ਕਰਾ ਤਾ ਤੁਹਾਡੀ, ਮੈਂ ਕਹਿਣਾ ਨਹੀਂ ਚਾਹੁੰਦਾ, ਇੰਨੇ ਘਰੋਂ ਹਾਲਾਤ ਮਾੜੇ ਸੀ ਕਿ ਇਹਨਾਂ ਦੇ ਘਰ 'ਚ ਦਰਵਾਜ਼ਾ ਵੀ ਨਹੀਂ ਸੀਗਾ, ਇਹਨਾਂ ਨੂੰ ਇੱਥੋਂ ਦੀ ਇੱਥੇ ਪਹੁੰਚਾ ਤਾ।
ਪੈਸੇ ਲਾ ਤਾ
ਹੁਣ ਆਪਾਂ ਉਹ ਤੁਹਾਡੀ ਮਜਬੂਰੀ ਸਮਝ ਕੇ ਮਤਲਬ ਆਪਾਂ ਗਲਤੀ ਕਰਤੀ।
ਜੀ।
ਦੱਸੋ, ਹਨਾ? ਜ਼ਿੰਦਗੀ 'ਚ ਸਭ ਤੋਂ ਵੱਡੀ ਗਲਤੀ ਹੋਈ ਹੈ ਕਿ ਇਹਨਾਂ ਦੀ ਮਜਬੂਰੀ ਸਮਝ ਲਈ।
ਇਹ ਜਿੰਨੇ ਵੀ ਕੇਸ ਆਪਾਂ ਕਹਿੰਦੇ ਕੇਸ 90% ਮਾਵਾਂ ਦਾ ਹੱਥ ਹੁੰਦਾ ਇਹਦੇ ਪਿੱਛੇ, ਕਿਉਂਕਿ ਮਾਵਾਂ ਜੇਕਰ ਜਵਾਕ ਕੋਈ ਗਲਤੀ ਕਰਦਾ ਤਾਂ ਅੱਗੇ ਹੁੰਦਾ ਸੀਗਾ ਵੀ ਜਵਾਕ ਨਿਆਣਾ ਗਲਤੀ ਕਰਦਾ ਆਪਾਂ ਕੁੱਟਦੇ ਵੀ ਸੀਗੇ ਤਾਂ ਜਵਾਕ ਡਰ ਜਾਂਦੇ। ਹੁਣ ਜਦੋਂ ਪਿੱਛੋਂ ਸ਼ਹਿ ਹੋਵੇ ਤਾਂ ਫੇਰ ਹੀ ਮੁੱਕਰਦੀਆਂ ਇਹ, ਜਦੋਂ ਮਾਂ ਨਾਲ ਰਲ ਜਾਂਦੀ ਆ ਵੀ ਘਰ ਦੀ ਸਪੋਰਟ ਆ। ਜੇ ਉਹੀ ਮਾਂ ਪਿਓ ਕਵੇ ਸਾਡੇ ਵੱਲੋਂ ਬੇਦਖਲ ਆ, ਨਾ ਸਾਡੇ ਘਰੇ ਆਈ ਤੂੰ ਵੀ ਇਹ ਕੰਮ ਕੀਤਾ, ਜੇ ਸਾਡੇ ਵੱਲੋਂ ਬੇਦਖਲ ਆ, ਕੁੜੀ ਕਿਵੇਂ ਕਰ ਲੂ ਇਹ ਕੰਮ? ਜਦੋਂ ਘਰੋਂ ਸਪੋਰਟ ਆ।
ਕੁਛ ਕਹਿਣਾ ਚਾਹੁੰਦੇ ਹੋਰ? ਕੁਛ ਕਹਿਣਾ ਚਾਹੁੰਦੇ?
ਨਹੀਂ, ਹੋਰ ਤਾਂ ਬਸ ਇਹ ਕਿ ਮੈਨੂੰ ਅੱਗੇ ਤੋਂ ਅੱਗੇ, ਹਨਾ, ਮੇਰਾ ਤਾਂ ਪਰਚਾ ਦਰਜ ਹੋ ਗਿਆ, ਮੈਂ ਤਾਂ ਜੀ ਕਮੇਟੀ ਦਾ ਸਾਥ ਦੇਣ ਆਇਆ ਬਸ। ਇਹਨੂੰ ਆਪਾਂ ਡਿਪੋਰਟ ਜ਼ਰੂਰ ਕਰਾਵਾਂਗੇ, ਮੈਂ ਇਹੀ ਕਹਿਣਾ ਚਾਹੁੰਦਾ। ਮੇਰੀ ਕੋਸ਼ਿਸ਼ ਲੱਗੀ ਹੈ, ਹੁਣ ਮੈਂ ਸਮਝੌਤਾ ਨਹੀਂ ਚਾਹੁੰਦਾ ਇਹਦੇ ਨਾਲ, ਕਿਉਂਕਿ ਮੈਂ ਨਹੀਂ ਚਾਹੁੰਦਾ, ਮੈਂ ਇਹਦਾ ਰਿਲੇਸ਼ਨ ਕਿਸੇ ਹੋਰ ਨਾਲ ਬਣ ਚੁੱਕਿਆ ਹੈ। ਮੈਂ 200% ਸ਼ੋਰ ਹਾਂ ਕਿ ਮੈਂ ਇਹਨੂੰ ਰੱਖਣਾ ਨਹੀਂ ਚਾਹੁੰਦਾ ਇਹਦੇ ਨਾਲ, ਕਿਉਂਕਿ ਮੈਂ ਉਹਨੂੰ ਕਿਉਂ ਰੱਖਾਂ ਜਦੋਂ ਉਹਦਾ ਰਿਲੇਸ਼ਨ ਹੀ ਕਿਸੇ ਹੋਰ ਨਾਲ। ਆਪ ਨੇ ਇਹਨੇ ਮੂੰਹ ਤੋਂ ਤਾਂ ਕਹਿੰਦੀ ਨਹੀਂ ਹੈ। ਮੈਨੂੰ ਬੜੀ ਵਾਰੀ ਮੌਕਾ ਦਿੱਤਾ, ਗੱਲ ਕੀਤੀ ਕਿ ਬਾਈ ਤੂੰ ਜੇ ਤੇਰਾ ਉਹਦੇ ਨਾਲ ਰਿਲੇਸ਼ਨ ਆ, ਤੂੰ ਉਹਦੇ ਕੋਲ ਰਹਿ, ਮੈਨੂੰ ਫ੍ਰੀ ਕਰ ਦੇ। ਆਪ ਤਾਂ ਉੱਥੇ ਰਹੀ ਜਾਂਦੀ, ਮੈਨੂੰ ਇੱਥੇ ਖੱਜਲ ਕਰਦੀ ਪਈ ਹੈ। ਠੀਕ ਹੈ, ਤਾਂ ਮੈਂ ਵੀ ਜੇ ਇਹਨੇ ਨਹੀਂ ਮੇਰੀ ਸੋਚੀ ਤਾਂ ਮੈਂ ਵੀ ਨਹੀਂ ਇਹਦੀ ਸੋਚਾਂਗਾ ਜੀ।
ਲਵਿਸ਼ ਸੀਗਾ ਮੁੰਡਾ ਜਿਹੜਾ ਕਿ ਦੱਸ ਰਿਹਾ ਕਿ ਜਿਹੜਾ ਉਹਦੀ ਜਿਹੜੀ ਵਾਈਫ ਸੀਗੀ, ਉਹਦੇ ਰਿਲੇਸ਼ਨ ਕਿਸੇ ਇਸ ਟਾਈਮ ਹੋਰ ਪਰਸਨ ਦੇ ਨਾਲ ਆ, ਤੇ ਉਹ ਕਹਿੰਦਾ ਮੈਨੂੰ ਇਕੱਲੀ ਇਕੱਲੀ ਜਿਹੜੀ ਗੱਲ ਉੱਥੋਂ ਪਤਾ ਲੱਗਦੀ ਰਹਿੰਦੀ ਆ। ਜਦੋਂ ਕਿਸੇ ਦੀ ਵਾਈਫ ਆ ਕਿਸੇ ਹੋਰ ਨਾਲ ਰਿਲੇਸ਼ਨ 'ਚ ਰਹਿੰਦੀ ਆ, ਤਾਂ ਪੰਜਾਬ ਦੇ ਕਲਚਰ ਦੇ ਤਹਿਤ ਆਪਾਂ ਜੇ ਗੱਲ ਕਰੀਏ ਤਾਂ ਉਸ ਦਾ ਰਹਿਣਾ ਉਹਦੇ ਨਾਲ ਬਣਦਾ ਵੀ ਨਹੀਂਗਾ। ਪਰ ਲਗਾਤਾਰ ਕੁੜੀਆਂ ਦੇ ਵੱਲੋਂ ਜਿਹੜੀਆਂ ਇਹੋ ਜਿਹੀਆਂ ਘਟੀਆ ਮਾਨਸਿਕਤਾ ਤਹਿਤ ਜਿਹੜੀਆਂ ਚੀਜ਼ਾਂ ਕੀਤੀਆਂ ਜਾਂਦੀਆਂ, ਇਹਦੇ ਤੇ ਕਦੋਂ ਰੋਕ ਲੱਗੂਗੀ, ਕਦੋਂ ਇੱਧਰੋਂ ਕਾਰਵਾਈ ਹੋਊਗੀ, ਕਦੋਂ ਇਹਨਾਂ ਨੂੰ ਇਨਸਾਫ ਮਿਲੂਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Ludhiana.